ਗੁਰੂ ਜੀ ਨੇ ਸੁਲਤਾਨਪੁਰ ਜਾਣਾ, ਪਾਠ ਸੱਤਵਾਂ। ਬੇਬੇ ਨਾਨਕੀ ਜੀ ਦੀ ਸ਼ਾਦੀ ਸੁਲਤਾਨਪੁਰ ਜ਼ਿਲ੍ਹਾ ਕਪੂਰਥਲਾ ਵਿੱਚ ਪਰਮਾਨੰਦ ਜੀ ਦੇ ਪੁੱਤਰ ਜੈ ਰਾਮ ਜੀ ਨਾਲ ਹੋਈ ਸੀ। ਜੈ ਰਾਮ ਜੀ ਸੁਲਤਾਨਪੁਰ ਤੋਂ ਆਪਣੇ ਸਹੁਰੇ ਘਰ ਤਲਵੰਡੀ ਬਾਬਾ ਕਲਿਆਣ ਚੰਦ ਜੀ ਪਾਸ ਬੇਬੇ ਨਾਨਕੀ ਜੀ ਨੂੰ ਲੈਣ ਵਾਸਤੇ ਆਏ। ਜਦੋਂ ਰਾਏ ਬੁਲਾਰ ਜੀ ਨੂੰ ਜੈ ਰਾਮ ਜੀ ਬਾਰੇ ਆਉਣ ਦਾ ਪਤਾ ਲੱਗਾ, ਉਦੋਂ ਹੀ ਰਾਏ ਬੁਲਾਰ ਨੇ ਆਪਣੇ ਇੱਕ ਨੌਕਰ ਨੂੰ ਭੇਜ ਕੇ ਜੈ ਰਾਮ ਜੀ ਨੂੰ ਸੱਦਿਆ। ਰਾਏ ਬੁਲਾਰ ਨੇ ਗੁਰੂ ਜੀ ਬਾਰੇ ਜੈ ਰਾਮ ਜੀ ਨੂੰ ਇਸ ਤਰ੍ਹਾਂ ਦੱਸਿਆ, ਇਹ ਪਰਮੇਸ਼ਰ ਦਾ ਅਵਤਾਰ ਹਨ, ਇਹਨਾਂ ਵਿੱਚ ਬਹੁਤ ਕਰਾਮਾਤ ਹੈ। ਕਾਲੂ ਜੀ ਇਸ ਗੱਲ ਨੂੰ ਨਹੀਂ ਜਾਣਦੇ, ਉਹ ਇਹਨਾਂ ਨਾਲ ਝਗੜਦੇ ਰਹਿੰਦੇ ਹਨ। ਜਦੋਂ ਤੁਸੀਂ ਆਪਣੇ ਘਰ ਨੂੰ ਜਾਓਗੇ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਤੁਹਾਡੇ ਪਾਸ ਭੇਜ ਦਿਆਂਗਾ, ਤੁਸੀਂ ਇਹਨਾਂ ਦੀ ਸੇਵਾ ਕਰਕੇ ਖੁਸ਼ੀ ਲਵੋ। ਇਸ ਤਰ੍ਹਾਂ ਸੁਣ ਕੇ ਜੈ ਰਾਮ ਜੀ ਬਹੁਤ ਖੁਸ਼ ਹੋਏ। ਆਖਣ ਲੱਗੇ, ਇਹ ਜਦੋਂ ਸਾਡੇ ਘਰ ਆਉਣਗੇ ਉਦੋਂ ਸਾਨੂੰ ਉਤਾਰ ਦੇਣਗੇ। ਇਸ ਤਰ੍ਹਾਂ ਆਖ ਕੇ ਰਾਏ ਬੁਲਾਰ ਨੂੰ ਨਮਸਕਾਰ ਕਰਕੇ ਵਿਦਾ ਹੋ ਕੇ ਆਪਣੇ ਸਹੁਰੇ ਘਰ ਕੁਝ ਕੁ ਦਿਨ ਰਹਿ ਕੇ ਜੈ ਰਾਮ ਜੀ ਬੇਬੇ ਨਾਨਕੀ ਜੀ ਨੂੰ ਨਾਲ ਲੈ ਕੇ ਸੁਲਤਾਨਪੁਰ ਵਾਪਸ ਆ ਗਏ। ਇਸ ਤਰ੍ਹਾਂ ਕੁਝ ਕੁ ਸਮਾਂ ਬੀਤ ਗਿਆ। ਰਾਏ ਬੁਲਾਰ ਬਾਬਾ ਕਾਲੂ ਜੀ ਦਾ ਕਠੋਰ ਸੁਭਾਅ ਵੇਖ ਕੇ ਦੁਖੀ ਸੀ। ਆਪਣੇ ਇੱਕ ਨੌਕਰ ਨੂੰ ਭੇਜ ਕੇ ਗੁਰੂ ਜੀ ਨੂੰ ਸੱਦਿਆ ਅਤੇ ਕਿਹਾ ਕਿ ਆਪ ਜੀ ਬੇਬੇ ਨਾਨਕੀ ਜੀ ਕੋਲ ਚਲੇ ਜਾਓ, ਮੈਂ ਜੈ ਰਾਮ ਜੀ ਨੂੰ ਚਿੱਠੀ ਲਿਖ ਦਿੰਦਾ ਹਾਂ, ਆਪ ਜੀ ਉੱਥੇ ਚਲੇ ਜਾਓਗੇ ਤਾਂ ਮੇਰੇ ਚਿੱਤ ਵਿੱਚ ਸ਼ਾਂਤੀ ਆ ਜਾਵੇਗੀ। ਇੱਥੇ ਆਪ ਜੀ ਨਾਲ ਕਾਲੂ ਨਿਤ ਲੜਦਾ ਰਹਿੰਦਾ ਹੈ। ਇਸ ਤਰ੍ਹਾਂ ਆਖ ਕੇ ਰਾਏ ਬੁਲਾਰ ਨੇ ਸੁਲਤਾਨਪੁਰ ਜੈ ਰਾਮ ਪਾਸ ਚਿੱਠੀ ਲਿਖੀ। ਗੁਰੂ ਜੀ ਨੇ ਘਰ ਜਾ ਕੇ ਮਾਤਾ ਜੀ ਤੋਂ ਸੁਲਤਾਨਪੁਰ ਜਾਣ ਦੀ ਵਿਦਾਇਗੀ ਲਈ ਤੇ ਮਾਤਾ ਜੀ ਦੇ ਚਰਨ ਚ ਚਰਨਾਂ ਵਿੱਚ ਮੱਥਾ ਟੇਕਿਆ। ਫਿਰ ਗੁਰੂ ਜੀ ਨੇ ਪਿਤਾ ਜੀ ਨੂੰ ਦੋਵੇਂ ਹੱਥ ਜੋੜ ਕੇ ਮੱਥਾ ਟੇਕਿਆ। ਜਿਹੜੇ ਬਚਪਨ ਦੇ ਸਾਥੀ ਸਨ ਉਹਨਾਂ ਨੂੰ ਵੀ ਗੁਰੂ ਜੀ ਬੜੇ ਪ੍ਰੇਮ ਨਾਲ ਮਿਲੇ। ਭਾਈ ਬਾਲਾ ਜੀ ਨੂੰ ਨਾਲ ਲੈ ਕੇ ਗੁਰੂ ਜੀ ਸੁਲਤਾਨਪੁਰ ਤੁਰ ਪਏ। ਗੁਰੂ ਜੀ ਸੁਲਤਾਨਪੁਰ ਪਹੁੰਚ ਕੇ ਜੈ ਰਾਮ ਜੀ ਦੇ ਘਰ ਗਏ ਅਤੇ ਜਦੋਂ ਭੈਣ ਬੇਬੇ ਨਾਨਕੀ ਜੀ ਨੇ ਆਪ ਜੀ ਨੂੰ ਵੇਖਿਆ ਤਾਂ ਛੇਤੀ ਆ ਕੇ ਗੁਰੂ ਜੀ ਨੂੰ ਮੱਥਾ ਟੇਕਿਆ। ਗੁਰੂ ਜੀ ਨੇ ਇਸ ਤਰ੍ਹਾਂ ਵੇਖ ਕੇ ਆਖਿਆ, ਭੈਣ ਜੀ, ਤੁਹਾਨੂੰ ਇਸ ਤਰ੍ਹਾਂ ਕਰਨਾ ਯੋਗ ਨਹੀਂ, ਤੁਸੀਂ ਤਾਂ ਉਲਟੀ ਗੱਲ ਕਰ ਦਿੱਤੀ ਹੈ। ਭੈਣ ਨਾਨਕੀ ਜੀ ਨੇ ਆਖਿਆ, ਮੈਂ ਆਪ ਜੀ ਨੂੰ ਛੋਟਾ ਭਰਾ ਨਹੀਂ ਸਮਝਦੀ, ਮੈਂ ਤਾਂ ਆਪ ਜੀ ਨੂੰ ਪਰਮੇਸ਼ਰ ਦਾ ਰੂਪ ਹੀ ਜਾਣਦੀ ਹਾਂ।
ਆਪ ਜੀ ਨੇ ਆਪਣੀ ਇੱਛਾ ਅਨੁਸਾਰ ਸੰਸਾਰ ਦੇ ਜੀਆਂ ਦਾ ਉਧਾਰ ਕਰਨ ਵਾਸਤੇ ਸਰੀਰ ਧਾਰਿਆ ਹੈ। ਆਪ ਜੀ ਕਲਯੁਗ ਦੇ ਮਨੁੱਖਾਂ ਦੀ ਖੋਟੀ ਰੀਤੀ ਦੂਰ ਕਰਨ ਵਾਸਤੇ ਆਏ ਹੋ। ਇਤਨੇ ਚਿਰ ਵਿੱਚ ਜੈ ਰਾਮ ਜੀ ਉੱਥੇ ਆ ਗਏ। ਜੈ ਰਾਮ ਜੀ ਗੁਰੂ ਜੀ ਨੂੰ ਨਮਸਕਾਰ ਕਰਨ ਵਾਸਤੇ ਅੱਗੇ ਹੋਏ। ਗੁਰੂ ਜੀ ਨੇ ਜੈ ਰਾਮ ਜੀ ਨੂੰ ਕਿਹਾ, ਆਪ ਜੀ ਵੱਡੇ ਥਾਂ ਹੋ। ਇਸ ਤਰ੍ਹਾਂ ਆਖ ਕੇ ਗੁਰੂ ਜੀ ਨੇ ਜੈ ਰਾਮ ਜੀ ਨੂੰ ਨਮਸਕਾਰ ਕੀਤੀ। ਜੈ ਰਾਮ ਜੀ ਨੇ ਕਿਹਾ, ਮੈਂ ਆਪ ਜੀ ਨੂੰ ਸਦਾ ਉਡੀਕਦਾ ਰਹਿੰਦਾ ਸੀ। ਹੁਣ ਆਪ ਜੀ ਨੇ ਸਾਡੇ ਘਰ ਚਰਨ ਪਾ ਕੇ ਘਰ ਨੂੰ ਪਵਿੱਤਰ ਕਰ ਦਿੱਤਾ ਹੈ। ਆਪ ਜੀ ਸੰਤ ਰੂਪ ਹੋ, ਇਹ ਵੀ ਤੁਹਾਡਾ ਆਪਣਾ ਹੀ ਘਰ ਹੈ। ਮੈਂ ਆਪ ਜੀ ਦੀ ਸੰਗਤ ਕਰਕੇ ਨਿਹਾਲ ਹੋ ਜਾਵਾਂਗਾ। ਇਸ ਤਰ੍ਹਾਂ ਦੋਵੇਂ ਜਣੇ ਆਪਸ ਵਿੱਚ ਮਿਲ ਕੇ ਖੁਸ਼ ਹੋਏ। ਜੈ ਰਾਮ ਜੀ ਗੁਰੂ ਜੀ ਦੀ ਬਹੁਤ ਪ੍ਰੇਮ ਨਾਲ ਸੇਵਾ ਤੇ ਸੰਗਤ ਕਰਨ ਲੱਗੇ। ਗੁਰੂ ਜੀ ਨੇ ਇਸ ਤਰ੍ਹਾਂ ਸੁਲਤਾਨਪੁਰ ਵਿੱਚ ਕੁਝ ਕੁ ਸਮਾਂ ਬਤੀਤ ਕੀਤਾ। ਗੁਰੂ ਜੀ ਨੇ ਕਿਹਾ, ਭੈਣ ਜੀ, ਵਿਹਲੇ ਰਹਿਣਾ ਠੀਕ ਨਹੀਂ, ਕੋਈ ਐਸਾ ਕੰਮ ਕਰੀਏ ਜਿਸ ਵਿੱਚ ਮੇਰਾ ਮਨ ਲੱਗਿਆ ਰਹੇ। ਭੈਣ ਜੀ ਨੇ ਕਿਹਾ, ਆਪ ਜੀ ਜਗਤ ਦੇ ਮਾਲਕ ਹੋ, ਜੋ ਆਪ ਜੀ ਦੇ ਚਿੱਤ ਵਿੱਚ ਹੈ ਉਹ ਕਰੋ। ਆਪ ਜੀ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਭਾਉ ਭਗਤੀ ਦੀਆਂ ਗੱਲਾਂ ਕਰੋ। ਸੰਸਾਰ ਦੇ ਕੰਮ ਆਪ ਜੀ ਨੂੰ ਨਹੀਂ ਸੋਭਦੇ। ਆਪ ਜੀ ਘਰ ਵਿੱਚ ਬੈਠ ਕੇ ਹਰੀ ਦਾ ਜਸ ਸੁਣਾ ਕੇ ਨਿਹਾਲ ਕਰੋ। ਫਿਰ ਗੁਰੂ ਜੀ ਨੇ ਕਿਹਾ, ਭੈਣ ਜੀ, ਸੁਣਨਾ ਕਰੋ, ਵੇਦ ਵੀ ਆਖਦੇ ਹਨ, ਹੱਥਾਂ ਨਾਲ ਕਾਰ ਕਰਕੇ ਭੋਜਨ ਛਕੋ, ਦਾਨ ਗਰੀਬਾਂ ਲੋੜਵੰਦਾਂ ਨੂੰ ਦਿਓ। ਫਿਰ ਜੈ ਰਾਮ ਜੀ ਨੇ ਕਿਹਾ, ਤੁਹਾਡਾ ਹੁਕਮ ਮੇਰੇ ਸਿਰ ਮੱਥੇ ਤੇ ਹੈ, ਤੁਹਾਡਾ ਆਖਿਆ ਨਹੀਂ ਮੋੜ ਸਕਦੇ। ਜੇ ਆਪ ਜੀ ਹਿਸਾਬ ਕਿਤਾਬ ਦਾ ਕੰਮ ਕਰ ਸਕਦੇ ਹੋ ਤਾਂ ਆਪ ਹੀ ਆਪ ਜੀ ਨੂੰ ਹਿਸਾਬ ਕਿਤਾਬ ਦਾ ਕੰਮ ਦਵਾ ਦਈਏ। ਗੁਰੂ ਜੀ ਨੇ ਕਿਹਾ, ਮੈਂ ਸਾਰੇ ਤਰੀਕੇ ਨਾਲ ਹਿਸਾਬ ਕਿਤਾਬ, ਲੇਖਾ ਜੋਖਾ, ਲੈਣਾ ਦੇਣਾ ਸਭ ਕੁਝ ਜਾਣਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।